ਆ ਗਿਆ ਜੀ ਆ ਗਿਆ, ਜੱਸਾ ਸਾਗ ਵਾਲਾ ਆ ਗਿਆ। और सुन वाले, मैं परी कहते हैं मुझे, कत्ती बहन मेरे यो। ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ। ਦੋਸਤੋ, ਪਹਿਲਾਂ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਆਪਣਾ 100K ਹੋਣ ਵਾਲਾ ਤੇ ਬਾਕੀ ਤੁਹਾਨੂੰ ਪਤਾ ਹੀ ਆ, ਅੱਜ ਹੈਗਾ ਮੇਰਾ ਜਨਮ ਦਿਨ ਤੇ ਰੋਮਾਂਚਕ ਫੈਮਿਲੀ। ਕੋਈ ਮੈਨੂੰ ਪੈਂਚਰਾਂ ਵਾਲਾ, ਕੋਈ ਮੈਨੂੰ ਟੈਂਟਾਂ ਵਾਲਾ, ਕੋਈ ਮੈਨੂੰ ਕੁਛ, ਕੋਈ ਮੈਨੂੰ ਕੁਛ, ਕੋਈ ਮੈਨੂੰ ਕੁਛ। ਚੰਨੀ ਵਾਂਗੂ ਕੰਮ ਆਪਾਂ ਸਾਰੇ ਹੀ ਕਰ ਲਈਦੇ ਨੇ। ਕਤੇ ਬਹਿ ਮੇਰੇ ਯੋ। ਹੋਰ ਦੱਸੋ ਜੀ, ਕੀ ਹਾਲ ਚਾਲ? ਸਾਰੇ ਠੀਕ ਹੋ? ਤੇ ਬੜੇ ਭਰਾਵਾਂ ਦੇ ਮੈਨੂੰ ਮੈਸੇਜ ਆਏ ਵੀ ਰਿੰਪਲ ਨੇ ਤੈਨੂੰ ਐ ਕਿਹਾ। ਉਹ ਭਾਈ ਆਪਣਾ ਕੋਈ ਚੱਕਰ ਨਹੀਂ, ਸਾਡਾ ਚੱਲਦਾ ਰਹਿੰਦਾ ਹੈ, ਠੀਕ ਹੈ। ਇੱਕ ਦੋ ਬੰਦੇ ਦੇ ਇਹ ਵੀ ਮੈਸੇਜ ਆਏ, ਯਾਰ ਦੇਖ ਕੇ ਬਣਾਇਆ ਕਰ, ਤੇਰੇ ਯਾਰ ਤੈਨੂੰ ਖੱਚ ਕਹੀ ਜਾਂਦੇ ਆ। ਓਏ ਉਹ ਭਰਾ ਆਪਣਾ, ਕੋਈ ਚੱਕਰ ਨਹੀਂ, ਇੰਨੀ ਲੋਡਿੰਗ ਨਹੀਂ ਲੈਣੀ। ਬਾਕੀ ਸਾਰਿਆਂ ਦਾ ਧੰਨਵਾਦ, ਠੀਕ ਹੈ। ਕਿਸੇ ਨੇ ਕੋਈ ਵੀ ਗਿਫਟ ਵਗੈਰਾ ਭੇਜਣਾ ਹੈ, ਆਫਰ ਕਰ ਦੂੰ ਜਾਕਟਾਂ ਵਗੈਰਾ, ਤਾਂ ਮੈਂ ਜਾਕਟਾਂ ਨਹੀਂ ਲੈਣੀਆਂ, ਮੈਂ ਕਹੂੰਗਾ ਮੈਨੂੰ ਪੈਸੇ ਪਾ ਦਿਓ, ਕਿਉਂਕਿ ਮੈਨੂੰ ਪੈਸਿਆਂ ਦੀ ਲੋੜ ਹੈ, ਠੀਕ ਹੈ। ਇਹ ਗੱਲ ਜੱਸੇ ਲਈ ਨਹੀਂ, ਮੈਸੇਜ ਆਏ ਸਾਨੂੰ ਬੜਿਆਂ ਦੇ, ਤੁਹਾਨੂੰ ਗਾਲਾਂ ਕੱਢੀਆਂ। ਗਾਲਾਂ ਬੰਦਾ ਉਦੋਂ ਕੱਢਦਾ ਜਦੋਂ ਬੰਦਾ ਗਲਤ ਹੋਵੇ। ਜੇ ਬੰਦਾ ਸਹੀ ਹੋਵੇ ਤਾਂ ਉਹ ਪ੍ਰੂਫ ਦੇਵੇ ਤੇ ਆਪਦੇ ਪ੍ਰੂਫ ਰੱਖੇ, ਠੀਕ ਹੈ। ਤੇ ਆਪਾਂ ਗਾਲਾਂ ਨਹੀਂ ਕੱਢਦੇ, ਕਿਉਂਕਿ ਗਾਲਾਂ ਕੱਢਣਾ ਹਰ ਇੱਕ ਚੀਜ਼ ਦਾ ਹੱਲ ਨਹੀਂ ਹੁੰਦਾ। ਤੇ ਬਾਕੀ 10-10 ਹਜ਼ਾਰ ਦੀਆਂ ਤਾਂ ਸਾਨੂੰ ਸੁਪਰ ਚੈਟਾਂ ਹੋ ਜਾਂਦੀਆਂ ਨੇ। ਤੇ ਅੱਜ ਜਨਮ ਦਿਨ ਦੇ ਵਿੱਚ ਮੈਨੂੰ ਹੈਪੀ ਬਰਥਡੇ ਹੈਪੀ ਬਰਥਡੇ ਕਰ ਦੋ। ਤੇ 10 ਕੁ ਮਿੰਟ ਪਹਿਲਾਂ ਕਰੰਟ ਵੀ ਲੱਗ ਗਿਆ ਸੀ ਮੈਨੂੰ, ਬਚਤ ਰਹਿ ਗਈ। ਸੱਚੀ ਬਾਬਿਓ, ਕਰੰਟ ਲੱਗ ਗਿਆ ਸੀ। ਤੇ ਚਲੋ, ਬੜੇ ਦਿਨਾਂ ਦੀ ਤੁਹਾਡੀ ਰੀਝ ਸੀ ਤੇ ਕਹਿੰਦੇ ਮਹਿਕ ਨੂੰ ਬੁਲਾਇਆ ਜਾਵੇ ਜਨਮ ਦਿਨ ਤੇ। ਚਲੋ, ਜਨਮ ਦਿਨ ਤੇ ਮਹਿਕ ਨੂੰ ਬੁਲਾਇਆ ਗਿਆ। ਕਤੇ ਭਾਈ ਮੇਰੇ ਯਾ ਮਹਿਕ ਕਹਤੇ ਹੈ ਮੁਝੇ। ਆਜੋ, ਚਲੋ ਕਰਦੇ ਹਾਂ ਵੀਡੀਓ ਸ਼ੁਰੂਆਤ। ਬਾਕੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਬਰਥਡੇ ਵਿਸ਼ ਕੀਤੀਆਂ, ਠੀਕ ਹੈ, ਜੋ ਕਰਨਗੇ, ਤੇ ਸਾਰਿਆਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ। ਤੇ ਜਿਹੜੇ ਸਟੋਰੀਆਂ ਪਾ ਰਹੇ, ਕਿਉਂਕਿ ਮੇਰੇ ਕੋਲ ਇੰਸਟਾਗ੍ਰਾਮ ਤੇ ਸਟੋਰੀਆਂ ਜ਼ਿਆਦਾ ਮੈਂਸ਼ਨ ਹੁੰਦੀਆਂ ਨੇ, ਤਾਂ ਕਰਕੇ ਮੈਂ ਕੋਸ਼ਿਸ਼ ਕਰੂੰਗਾ ਕਿ ਸਭ ਦਾ ਮੈਂ ਰਿਪਲਾਈ ਕਰਾਂ। ਤੇ ਬਾਕੀ ਸਾਰਿਆਂ ਨੂੰ ਲਵ you ਆ, ਰੋਮਾਂਚਕ ਫੈਮਿਲੀ ਨੂੰ ਵੀ ਜਿਹੜੇ ਆ ਕੇ ਕਮੈਂਟ ਕਰੇ ਤੇ ਮੈਨੂੰ ਵਿਸ਼ਿਜ਼ ਕੀਤੀਆਂ, ਬਹੁਤ ਬਹੁਤ ਪਿਆਰ ਸਤਿਕਾਰ। ਕਿਉਂਕਿ ਹੁਣ ਮੈਂ YouTube ਤੇ ਥੋੜਾ ਕੰਮ ਲਗਾਤਾਰ ਕਰਨ ਲੱਗਿਆ, ਤਾਂ ਮੈਨੂੰ ਹੁਣ ਥੋੜਾ ਇੱਧਰ ਵੀ ਐ ਵੀ ਵਧੀਆ ਫੈਮਿਲੀ, ਇੱਧਰ ਜੈਨੂਇਨ ਫੈਮਿਲੀ ਆ। ਯਾ ਓਕੇ, ਆ ਜਾਓ, ਕਰਦੇ ਹਾਂ ਜੀ ਸ਼ੁਰੂਆਤ। ਬੜੇ ਦਿਨਾਂ ਬਾਅਦ ਮਹਿਕ ਦੇ ਕੁੱਟਣੇ ਆ।
ਮਹਿਕਪ੍ਰੀਤ ਨੇ ਵੀਡੀਓ ਪਾਈ ਆ, ਤੁਹਾਡੇ ਸਵਾਲਾਂ ਦੇ ਜਵਾਬ, ਮੈਂ ਕਿਉਂ ਨਹੀਂ ਹਰਮਨ ਨਾਲ ਵੀਡੀਓ ਬਣਾਉਂਦੀ। ਪੰਜਵਾਂ ਛੇਵਾਂ ਘਰ ਵਾਲਾ ਹੋਵੇ ਤਾਂ ਵੀਡੀਓ ਬਣਾਉਂਦੀ ਚੰਗੀ ਲੱਗਦੀ ਆ ਉਹਦੇ ਨਾਲ ਲੱਗ ਜਾ, ਜਿਵੇਂ ਲਵ ਗੱਲ ਨਾਲ ਲੱਗੀ ਸੀ, ਹਰਿਆਣਾ ਦੋ ਵਾਰੀ ਤੇਰਾ ਨਾਮ ਹਾਂਜੀ। ਤੇ ਆਜੋ ਆਪਾਂ ਦੇਖਦੇ ਆ ਮਹਿਕ ਦੀ ਸਵਾਲਾਂ ਦੇ ਜਵਾਬ। ਕਹਿੰਦੇ ਮਹਿਕ ਨੇ ਰਿਪਲਾਈ ਵੀ ਕੀਤੇ ਨੇ ਵੀ <laughs> ਤੇ ਵੀ ਮੈਂ ਹਰਮਨ ਨਾਲ ਹੁਣ ਕਿੰਨੇ ਕੁ ਦਿਨ ਕੱਟੂੰਗੀ ਤੇ ਕਿੰਨੇ ਕੁ ਦਿਨ ਦਾ ਮੇਰਾ ਹਰਮਨ ਨਾਲ ਹੋਰ ਸਫ਼ਰ ਹੈ, ਠੀਕ ਹੈ। ਤੇ ਆਜੋ ਦੇਖਦੇ ਆ।
ਅੱਜ ਦਾ ਆਪਣਾ ਵਲੌਗ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿਸ ਦੇ ਰਿਲੇਟਿਵ ਹੈ, ਯਾਨੀ ਕਿ ਕੁਐਸਚਨਸ ਆਨਸਰ ਦੇ।
ਓਏ ਹਾਏ ਓਏ, ਅੱਜ ਦਾ ਵਲੌਗ ਕਹਿੰਦੀ ਤੁਹਾਨੂੰ ਪਤਾ ਲੱਗ ਗਿਆ ਹੁਣ ਆਪਾਂ ਅੱਜ ਦੇਣੇ ਨੇ ਕੁਐਸਚਨਸ। ਉਹ ਕਿਹੜੇ ਮੁਲਕ ਦੀ ਨਾਰੀ ਹੈ ਇਹ, ਕਿਹੜੇ ਮੁਲਕ ਦੀ ਨਾਰੀ ਹੈ? ਸਾਰਿਆਂ ਨੂੰ ਵੱਖਰੀ ਚੱਲਦੀ ਹੈ। ਵਿਆਹਾਂ 'ਚ ਵੀ ਅੱਡ ਟ੍ਰੈਂਡ, ਚੌਲ ਬਣਾਉਣੇ ਆ ਉਹ 'ਚ ਟ੍ਰੈਂਡ, ਪਾਸਤਾ ਬਣਾਉਣਾ ਉਹ 'ਚ ਟ੍ਰੈਂਡ, ਇਹ ਤਾਂ ਗਾਜਰਾਂ ਵੀ ਕੁੜੀ ਚੋਦ ਦੀ ਪਾਣੀ ਵਾਲੀਆਂ ਬਣਾਉਂਦੀ ਹੈ। ਅੱਜ ਉਹੀ ਫਾਰਮ 'ਚ ਆ ਜਾ ਜੱਸੇ ਦੁਬਾਰੇ, ਬੜਾ ਪਵਨ ਪਵਨ ਕਿੰਮੀ ਪਵਨ ਕਿੰਮੀ ਹੋ ਗਿਆ। ਆ ਦੇ ਲੈ ਲੈ ਕੁਐਸਚਨ, ਜਿਹੜੀ ਚੀਜ਼ ਦੇ ਜਵਾਬ ਦੇਣੇ ਤੈਨੂੰ ਉਹ ਤਾਂ ਸਹੀ ਨਹੀਂ ਕਹਿਣਾ ਆਉਂਦਾ। ਕੁਐਸਚਨ, ਸੁਰਖੀ ਦੇਖ ਲੈ ਕਿੰਨੀ ਗੂੜੀ ਲਾਈ ਆ, ਜਿਵੇਂ ਇੱਟਾਂ ਦਾ ਚੂਰਾ ਨਹੀਂ ਲਾਇਆ ਹੁੰਦਾ ਬੁੱਲਾਂ ਤੇ, ਉਹ ਲਾਈ ਫਿਰਦੀ ਹੈ। ਚਲੋ ਆਜੋ ਦੇਖਦੇ ਤੇ ਕੁਐਸਚਨ ਆਨਸਰ।
ਮੈਸੇਜ ਆ ਰਹੇ, ਤੁਸੀਂ ਪ੍ਰੈਗਨੈਂਟ ਹੋ, ਬੇਬੀ ਕਬ ਪਲਾਨ ਕਰ ਰਹੇ ਹੋ, ਬੁਆਏ ਚਾਹੀਦਾ ਘਰ 'ਚ, ਪਤਾ ਨਹੀਂ ਕਿਉਂ ਯਾਰ ਇਦਾਂ ਦੇ ਬਹੁਤ ਸਾਰੇ ਮੈਸੇਜ ਆ ਰਹੇ ਆ।
ਬੜੇ ਕੁਐਸਚਨ ਆ ਰਹੇ ਸੀਗੇ, ਤੁਸੀਂ ਬੇਬੀ ਕਦੋਂ ਪਲਾਨ ਕਰਨਾ? ਬੇਬੀ ਨੂੰ ਬੜੇ ਭੈਣ ਦੀ ਇਹ ਕਪਿਲ ਸ਼ਰਮਾ ਹਰੀ ਨੇ ਵੀ ਬੇਬੀ ਪਲਾਨ ਕਰਨਾ। ਲੈ ਉਹੀ ਇਹਨਾਂ ਨੂੰ ਚਮਲਾਈ ਜਾਂਦੇ ਬੇਬੀ, ਇਹਨੂੰ ਪਤਾ ਨਹੀਂ ਕੌਣ ਪੁੱਛੀ ਜਾਂਦਾ। ਪਹਿਲਾਂ ਆਪ ਤਾਂ ਬੇਬੀ ਸੈੱਟ ਹੋ ਜੇ, ਬੇਬੀ ਤਾਂ 10-15 ਦਿਨਾਂ ਬਾਅਦ ਪਤਾ ਨਹੀਂ ਕਦੇ ਕਿਹਦੇ ਨਾਲ ਸੈੱਟ ਹੋ ਜਾਂਦੀ ਹੈ, ਕਦੇ ਕਿਹਦੇ ਨਾਲ। ਬੇਬੀ ਵੀ ਸੱਤ ਰੰਗਾ ਹੋਊ, ਐ ਪਤਾ ਲੱਗੂਗਾ। ਹਰਮਨ ਨੂੰ ਐ ਪੁੱਛੀ ਵੀ ਬੇਬੀ ਹੋਊ ਕਿਹਦਾ, ਇਹਦਾ ਪਤਾ ਨਹੀਂ, ਨੀਂਹ ਪੱਥਰ ਕਦੋਂ ਦਾ ਕਦੋਂ ਦਾ ਰਖਾਇਆ ਹੋਇਆ ਇਹਦੇ ਸੈੱਟ ਕਰਨ। ਮੂੰਹ ਹੀ ਦੇਖੀ ਫੀਲਿੰਗਾਂ ਲਈ ਜਾਊਗੀ ਮੂੰਹ ਤੇ। ਪਲੱਸ 2 ਪਾਸ ਨਹੀਂ ਮੈਂ ਦਰ ਕਾਹਨੂੰ ਉਲਟੀ ਬੋਲੇ ਜਾਊ। ਫਿਰ ਬੇਬੀ ਪਲਾਨ ਕਰਨਾ, ਪਹਿਲਾਂ ਆਪਦੇ ਚਿੱਤੜ ਤਾਂ ਲਾ ਲਓ ਇੱਕ ਥਾਂ ਤੇ, ਆਪਦੇ ਰਹਿਣ ਦਾ ਥਾਂ ਨਹੀਂ ਹੈਗਾ, ਰੋਜ਼ ਲੇਜ ਮੈਗੀਆਂ ਖਾਣੀ ਹੈਗੀ, ਬੇਬੀ ਨੂੰ ਕੀ ਖਵਾਏਗੀ ਹੈ? ਹਜੇ ਹਰਮਨ ਦਾ ਦੁੱਧ ਦਾ ਪੂਰਾ ਕਰਦੇ, ਬੇਬੀ ਦਾ ਦੁੱਧ ਕਿੱਥੋਂ ਪੂਰਾ ਕਰ ਦੇਂਗੀ? ਪਿਓ ਦੇਖ ਲੈ ਕਹੇ ਜਾ ਜਿਵੇਂ ਝੋਲੇ 'ਚ ਦਾਤਣਾ ਪਾਈਆਂ ਹੁੰਦੀਆਂ ਨੇ। ਬੇਬੀ ਇਹਨੂੰ ਕੌਣ ਪੁੱਛਦਾ, ਮੈਂ ਤਾਂ ਹੈਰਾਨ ਆ। ਤਿੰਨੇ ਇਕੱਠੇ ਸਕੂਲ ਵਗ ਜਾ ਕਰੋ, ਮਾਂ ਵੀ ਨਾਲ ਜਾਇਆ ਕਰੂਗੀ ਤੇ ਪਿਓ ਵੀ ਨਾਲ। ਪੜ੍ਹੇ ਤਾਂ ਤੁਸੀਂ ਹੈ ਨਹੀਂ। ਜਦੋਂ ਉੱਥੇ ਜਵਾਕ ਪੈਣ, ਜਵਾਕ ਨੂੰ ਪੁੱਛਿਆ ਕਰਨਗੇ ਤੈਨੂੰ, ਬੇਟਾ ਅੱਜ ਕੰਮ ਨਹੀਂ ਕੀਤਾ? ਮੈਂ ਮੰਮੀ ਰੀਲਾਂ ਬਣਾ ਰਹੀ ਸੀਗੀ, ਮੈਂ ਤਾਂ ਰੋਟੀ ਵੀ ਨਹੀਂ ਲਾ ਕੇ ਦਿੱਤੀ। ਮੰਮੀ ਤਾਂ ਐ ਨਹੀਂ ਪਤਾ ਐ ਕਰੀ ਜਾਵੇ, ਜਵਾਕ ਰੋਟੀਆਂ ਡੀਕੀ ਜਾਵੇ ਤੇ ਬੇਬੀ ਪਲਾਨ ਕਰਨਾ ਇਹਨੇ, ਵੱਡੀ ਜੁਆਇੰਟ ਫੈਮਿਲੀ ਵਾਲੀ।
ਲੌਂਗ ਅਪਲੋਡ ਕਰਿਆ ਕਰੋ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਇਹਨਾਂ ਨੂੰ, ਸਿਸਟਰ ਦੇਖੋ ਮੇਰੇ ਕੋਲ ਟਾਈਮ ਓਨਾ ਕੁ ਹੁੰਦਾ ਹੈ ਨਾ, ਤਾਂ ਮੈਂ
ਸਿਸਟਰ, ਸਿਸਟਰ ਮੇਰੇ ਕੋਲ ਟਾਈਮ ਥੋੜਾ ਹੁੰਦਾ, ਟਾਈਮ ਇਹਦੇ ਕੋਲ ਥੋੜਾ ਹੁੰਦਾ ਚ ਹੈ, ਤੇਰੇ ਕੋਲ ਟਾਈਮ ਥੋੜਾ ਹੈ, ਭੱਜਣ ਦਾ ਤੇਰੇ ਕੋਲੇ ਬਹੁਤ ਟਾਈਮ ਹੈ। 10-12 ਮੁੰਡਿਆਂ ਨਾਲ ਭੱਜ ਗਈ, ਉਦਾਂ ਇਹਦੇ ਕੋਲੇ ਟਾਈਮ ਨਹੀਂ ਹੈ ਗੱਲ।
ਕਹਿੰਦੀ ਮੈਂ ਤਾਂ ਬਲੌਗ ਛੋਟੇ ਬਣਾਉਣੇ ਆ, 10-11 ਮਿੰਟ ਦਾ ਬਲੌਗ ਬਣਾਉਣੀ ਆ। ਲੈ ਬੇ ਸੌਰਵ ਜੋਸ਼ੀ ਦੀ ਲਿੰਡੀ, ਟਾਈਮ ਨਹੀਂ ਹੁੰਦਾ ਹੈਗਾ ਤੇਰੇ ਕੋਲੇ। ਹੈ ਟਾਈਮ ਕਿਉਂ ਨਹੀਂ ਹੁੰਦਾ ਤੇਰੇ ਕੋਲੇ? ਇੰਨੇ ਟਾਈਮਾਂ ਚੋਂ ਟਾਈਮ ਕੱਢ ਕੇ ਲੱਭ ਗਿੱਲ ਨਾ ਉੱਡ ਗਈ ਹੈ, ਲੱਭ ਗਿੱਲ ਅਰਸਨਲ ਤੂੰ ਉੱਡ ਗਈ, ਕੋਈ ਮੇਰੇ ਸਾਲ ਦਾ ਟੇਲਰ ਨਹੀਂ ਛੱਡਿਆ ਹੈ, ਸਤਿਗੁਰ ਚਹਿਲ ਨਹੀਂ ਛੱਡਿਆ। ਭੱਜ ਉਹਦੇ ਨਾਲ ਵੀ ਜਾਂਦੀ ਜੇ ਕਿਤੇ ਉਹ ਇੰਡੀਆ ਹੁੰਦਾ। ਸਤਿਗੁਰ ਚਹਿਲ ਤਾਂ ATM ਹੀ ਸੀ ਬਸ, ਪੈਸਾ ਫੇਕ ਚਿੱਤੜ ਦੇਖ। ਉਹ ਤੁਹਾਡੀ ਭੈਣ ਨੂੰ ਆ ਕੀ ਕਹਿਤਾ, ਸੌਰੀ ਸੌਰੀ। ਟਾਈਮ ਨਹੀਂ। ਉਹ ਕਿਹੜਾ ਇਹਦੇ ਬਲੌਗ ਦੇਖਦਾ? ਸਾਹਮਣੇ ਰੂੜੀ ਲੱਗੀ ਪਈ ਆ, 10 ਮਿੰਟ ਉਹਨੂੰ ਦੇਖ ਲਓ, ਠੀਕ ਹੈ, ਪਰ ਇਹਨੂੰ ਦੇਖਣ ਨਾਲੋਂ ਚੰਗਾ।
ਦੀਦੀ, ਤੁਸੀਂ ਬਹੁਤ ਕਿਊਟ ਪੀਸ ਹੋ ਯਾਰ, ਤੁਹਾਡੇ ਕੋਲ ਕਿਹੜੀ ਕੰਪਨੀ ਦਾ ਫੋਨ ਹੈ? ਫੋਨ
ਪੰਪ ਦੇਣ ਵਾਲੇ ਵੀ ਸਿਰੇ ਹੀ ਕਰ ਦਿੰਦੇ ਨੇ, ਠੀਕ ਹੈ ਨਾ? ਗੂੰ ਦੇ ਢੇਰ ਤੇ ਵੀ ਨਾ ਪੂਰੀ ਐ ਕਰ ਦੇਣਗੇ ਵੀ ਹਾਂ, ਪੰਪ ਦੇਣ ਵਾਲੇ ਤਾਂ ਬਸ ਵੀ ਚੱਕ ਦੇ ਫੱਟੇ, ਵੀ ਤੇਰੇ ਵਰਗੀ ਚ ਕੋਈ ਕੁੜੀ ਨਹੀਂ ਹੈਗੀ, ਬਾਹਲੀ ਸੋਹਣੀ ਆ ਤੂੰ ਤਾਂ। ਲੈ ਕਿਸੇ ਨੇ ਪੁੱਛਿਆ ਹੋਣਾ ਵੀ ਤੇਰੇ ਕੋਲ ਕਿਹੜਾ ਫੋਨ ਆ? ਲੈ
ਕਿਹੜਾ? ਸੈਮਸੰਗ ਕੰਪਨੀ ਹੈ, ਠੀਕ ਹੈ।
ਸੈਮਸੰਗ ਫੋਨ ਵੀ ਸੈਮਸੰਗ ਦਾ, ਤੇ ਇਹਨੂੰ ਆਪ ਨੂੰ ਵੀ ਸੰਗ ਸ਼ਰਮ ਨਹੀਂ ਹੈਗੀ। ਲੈ ਫੋਨ ਤਾਂ ਮੇਰੇ ਕੋਲ ਰੈਰੀ ਆ, ਜਿਹੇ ਜਿਹਾ ਫੋਨ ਆ ਉਹੇ ਜਿਹੇ ਦੇ ਲੱਛਣ ਨੇ। ਸੈਮਸੰਗ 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 ਕੰਪਨੀ ਵਾਲਿਓ ਵੇਚਦੇ। ਰਿੰਪਲ, ਤੇਰੇ ਕੋਲ ਸੈਮਸੰਗ ਦਾ ਫੋਨ ਹੈ, ਵੇਚਦੇ ਵੇਚਦੇ। ਆਹ ਦੇਖ ਲੈ, ਇਹਨੇ ਕੰਪਨੀ ਦਾ ਜਲੂਸ ਕੱਢਤਾ। ਸੈਮਸੰਗ ਫੀਲਿੰਗ ਉਹਦੀ ਲੈ ਲੈਂਦੀ ਆ। ਪੜ੍ਹਨਾ ਆਇਆ ਨਹੀਂ ਹੈਗਾ। ਕਿਸੇ ਨੇ ਕਿਹਾ ਹੋਣਾ ਕਿਊਟ ਕਿਊਟ ਪਿਕਚਰ ਜੀ, ਤੁਸੀਂ ਬਹੁਤ ਕਿਊਟ ਕਿਊਟ ਹੈ, ਟੱਟੂ ਦੀ ਕਿਊਟ ਹੈ, ਉਹੀ ਪੰਪ ਦੇਈ ਜਾਂਦੇ ਇਹਨੂੰ। ਪਤਾ ਨਹੀਂ ਕਿਹੜੇ ਵਿਹਲੇ ਆ ਜਿਹੜੇ ਇਹਨੂੰ ਵੀ ਜਾ ਕੇ ਮੈਸੇਜ ਕਰੀ ਜਾਂਦੇ ਨੇ। ਸੈਮਸੰਗ ਸੈਮਸੰਗ ਖੂੰਜੇ 'ਚ ਬੈਠਾ ਰੋਈ ਜਾਂਦਾ।
ਤਾਂ ਉਸ ਤੋਂ ਬਾਅਦ ਗਾਈਜ਼ ਆਪਾਂ ਪੜ੍ਹਦੇ ਹਾਂ ਨੈਕਸਟ ਕੁਐਸਚਨ।
Next question. ਤੇਰੇ ਮੂੰਹ 'ਚ ਰੋੜਾ ਪਾਇਆ ਹੋਇਆ ਹੈ। ਕੁਐਸਚਨਸ ਕਿੱਥੇ ਜਨਮ ਦਿਨ ਵਾਲੇ ਦਿਨ ਇਹਦੇ ਨਾਲ ਮੱਥਾ ਲਾ ਲਿਆ ਤੂੰ, ਆਪਦਾ ਦਿਮਾਗ ਵੀ ਖਰਾਬ ਕਰੇਗਾ। ਓਏ ਹੋਏ, questions, oh my God, very ਲੰਡਰ student, very ਲੰਡਰ ਜਵਾਕ, ਵੈਰੀ ਲੰਡਰ, ਸੌਰੀ, ਕੁਐਸਚਨਸ।
ਤੁਸੀਂ ਆਪਣੇ ਸਹੁਰੇ ਘਰ ਕਿਉਂ ਨਹੀਂ ਰਹਿੰਦੇ, ਜ਼ਰੂਰ ਦੱਸਿਓ, ਠੀਕ ਆ। ਦੇਖੋ,
ਸਹੁਰੇ ਘਰ ਕਿਉਂ ਨਹੀਂ
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਅਸੀਂ ਕਿਉਂ ਨਹੀਂ ਰਹਿ ਰਹੇ, ਹਨਾ। ਤਾਂ ਅਸੀਂ ਆਪਣਾ ਜਿੱਦਾਂ ਕਿ ਸੈਟਲ, ਅਸੀਂ ਖੁਦ ਚਾਹੁੰਦੇ ਹਾਂ ਕਿ ਆਪਣਾ ਖੁਦ ਥੋੜ੍ਹਾ ਜਿਹਾ ਸਟੈਂਡ ਹੋਈਏ।
ਕਹਿੰਦੀ ਸਹੁਰੇ ਜਾ ਕੇ ਤਾਂ ਦੇਖੇ, ਸਹੁਰੇ ਚਿੱਤੜ ਨਹੀਂ ਕੁੱਟ ਦੇਣਗੇ ਇਹਦੇ, ਇਹ ਤਾਂ ਗੋਲੀ ਦਾਦਾ ਦੇ ਚਿੱਤੜਾਂ 'ਚ ਠੋਕੂ ਸਿੱਧੀ ਨਾ। ਕਹਿੰਦੀ ਅਸੀਂ ਆਪਦੇ ਪੈਰਾਂ ਤੇ ਸਟੈਂਡ ਹੋਣਾ। ਪਹਿਲਾਂ ਮੈਨੂੰ ਐਂ ਦੱਸ, ਤੂੰ ਕਿਹੜੇ ਸਹੁਰੇ ਘਰੇ ਜਾਏਂਗੀ? ਲਵ ਗਿੱਲ ਕੇ ਜਾਏਂਗੀ? ਹੈਂ, ਲਵ ਗਿੱਲ ਕੇ? ਉਹ ਤਾਂ ਪੁਰਾਣਾ ਹੋ ਗਿਆ, 20 ਦਿਨਾਂ ਦੀ ਗੱਲ ਸੀ ਉਹਦੇ ਨਾਲ ਤਾਂ। ਖੁਦ ਦੇ ਪੈਰਾਂ ਤੇ ਸਟੈਂਡ ਹੋਣਾ। ਸਟੈਂਡ ਨੂੰ ਬੜੀ ਤੂੰ ਇੰਜੀਨੀਅਰ ਦੀ ਸਟੂਡੈਂਟ ਐ ਵੀ ਸਟੈਂਡ ਹੋ ਜਾਏਂਗੀ। ਘਰ ਵਾਲੇ ਤੋਂ ਤੇਰੇ ਤੋਂ ਸਟੈਂਡ ਨਹੀਂ ਹੋਇਆ ਜਾਂਦਾ, ਐ ਖੜਾ ਹੁੰਦਾ ਐ ਗਿਲ ਪਿਆ ਜਾ। ਸਹੁਰੇ ਘਰ ਜਾਵੇ ਇਹ ਸਹੁਰੇ ਘਰ, ਇਹਦੇ ਮੁਸਰੇ ਨਾ ਪਾ ਦੇਣ ਕੁੱਟ-ਕੁੱਟ।
ਲੁਕਦੀ ਤੂੰ ਫਿਰਦੀ ਐ। ਜੇ ਸਹੁਰੇ ਨਹੀਂ ਜਾ ਸਕਦੀ, ਰੋਮੀ ਕੋਲੇ ਵਗ ਜਾ। ਓਏ ਹੋ ਭੈਣ ਦਾ ਕੀ ਕਹੀ ਜਾਨਾਗਾ? ਰੋਮੀ ਸਪੋਰਟ ਕਰਦਾ ਹੈਗਾ, ਤੂੰ ਦੱਸ ਫਿਰ। ਰੋਮੀ ਸਕਰੀਨਸ਼ਾਟ ਵੀ ਪਾ ਦਿਓ। ਤੁਹਾਨੂੰ ਜੇ ਕੋਈ ਬੰਦਾ ਸਾਹਮਣੇ ਕਹਿੰਦਾ ਨਾ ਤੂੰ ਗਧਾ ਗਧਾ ਗਧਾ, ਜੇ ਤਾਂ ਤੁਸੀਂ ਚੁੱਪ ਕਰਕੇ ਸੁਣ ਰਹੇ ਹੋ ਤਾਂ ਤੁਸੀਂ ਗਧੇ ਨਹੀਂ। ਜੇ ਤੁਸੀਂ ਉਹਦੇ ਨਾਲ ਬਹਿਸ ਕਰ ਰਹੇ ਹੋ ਜਾਂ ਉਹ ਬੋਲਦਾ ਕਿ ਤਾਂ ਫਿਰ ਤੂੰ ਗਧਾ ਹੈ, ਤਾਂ ਆਪਾਂ ਉਹਦੇ ਨੂੰ ਵੱਡੇ ਗਧੇ ਆ। ਰੋਮੀ ਕੋਲ ਵਗ ਜਾ, ਮੈਂ ਤੇਰੀ ਫੁੱਲ ਸਪੋਰਟ ਚ ਆ ਉਹ, ਠੀਕ ਹੈ ਨਾ? ਪਤਾ ਤਾਂ ਹੈਗਾ ਤੈਨੂੰ ਰਿਸ਼ਤੇਦਾਰੀ ਪੁਰਾਣੀ। ਸਹੁਰੇ ਮੈਂ ਸਹੁਰੇ ਜਾਵੇ ਤਾਂ ਸਹੀ।
ਰਹਿ ਰਹੇ ਹਾਂ। ਆਪਣਾ ਮੈਂ ਪਰਸਨਲ ਮੈਟਰ ਸੋਸ਼ਲ ਮੀਡੀਆ ਤੇ ਸ਼ੇਅਰ ਨਹੀਂ ਕਰਨਾ ਚਾਹੁੰਦੀ।
ਸਾਰੀ ਇੱਜ਼ਤ ਮੇਰੇ ਸਾਲੇ ਦੀ ਲੀਰੋ ਲੀਰ ਕਰਾ ਲਈ। ਕਹਿੰਦੀ ਮੈਂ ਆਪਣੀ ਪਰਸਨਲ ਲਾਈਫ ਸੋਸ਼ਲ ਮੀਡੀਆ ਤੇ ਨਹੀਂ ਉਹ ਕਰਨਾ ਚਾਹੁੰਦੀ। ਹੈਂ, YouTube ਤੇ ਭਰੋ ਮਹਿਕ ਦੇ ਕਿੰਨੇ ਆਸਕ, ਥੱਲੇ ਐਂ ਲਾਈਨਾਂ ਲੱਗ ਜਾਣੀਆਂ, ਐ ਲੜੀ ਜਿਵੇਂ ਕੁਰਕਰਿਆਂ ਦੇ ਪੈਕਟਾਂ ਦੀ ਲੜੀ ਨਹੀਂ ਹੁੰਦੀ, ਐਂ ਲੱਗ ਜੂ। ਮੇਰੀਆਂ ਵੀਡੀਓ ਆ ਜਾਣਗੀਆਂ, ਰਿੰਪਲ ਦੀ ਆ ਜਾਣਗੇ, ਲਵ ਗਿੱਲ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ। ਸੋਸ਼ਲ ਮੀਡੀਆ ਤੇ ਜਦੋਂ ਤੇਰਾ ਪਹਿਲਾ ਵਿਆਹ ਹੋਇਆ ਸੀ ਉਦੋਂ ਆਉਣ ਸਾਰ ਬਲੌਗ ਪਾਇਆ, ਮੂਵ ਔਨ ਕੈਸੇ ਕਰੇ, ਦੇਵਰ ਨੇ ਭਾਬੀ ਕੋ ਕੈਸੇ ਪਕੜਾ। ਉਹ ਜਿਵੇਂ ਇਹ ਬਣਾਉਂਦੇ ਨਹੀਂ ਹੁੰਦੇ ਉਵੇਂ ਉਵੇਂ ਦੱਸਦੀ ਸੀ। ਤੁਸੀਂ ਦੀਦੀ ਕਿਵੇਂ ਨਿਕਲੇ ਬਾਹਰ ਲਾਈਫ ਦੇ ਵਿੱਚੋਂ, ਪ੍ਰੋਬਲਮ ਚ ਦੱਸਿਆ, ਮੈਨੂੰ ਪਤਾ ਸੀ ਉੱਥੇ ਨਾ ਮੇਰੀ ਲਾਈਫ ਬਿਲਕੁਲ ਨਹੀਂ ਵਧੀਆ ਸੀ, ਮੈਂ ਆ ਗਿਆ। ਪਰਸਨਲ ਲਾਈਫ ਪਤਾ ਕੀ ਹੁੰਦੀ ਹੈ? ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਹੋਵੇ ਹੀ ਨਾ, ਠੀਕ ਹੈ, ਕਿਸੇ ਨੂੰ ਪਤਾ ਕੀ ਲੱਗ ਜੇ। ਵਿੱਚ ਵਿੱਚ ਐਡੇ ਐਡੇ ਗਾਇਕ ਨੇ, ਹੁਣ ਦਲਜੀਤ ਵਰਗੇ ਨੇ, ਇਹਨਾਂ ਦੇ ਵਿਆਹ ਹੋਏ ਪਏ ਨੇ, ਅੱਜ ਤੱਕ ਕਿਤੇ ਦਿਖਾਇਆ ਤੱਕ ਨਹੀਂ। ਉਹ ਹੁੰਦੀ ਹੈ ਸੋਸ਼ਲ ਲਾਈਫ, ਪਰਸਨਲ ਲਾਈਫ ਆ ਨਹੀਂ ਵੀ ਬਲੌਗ ਪਾ ਦੋ, ਭੱਜ ਗਈ ਆ ਗਈ, ਭੱਜ ਗਈ ਆ ਗਈ, ਭੱਜ ਗਈ ਆ ਗਈ, ਉਹਦੇ ਨਾਲ ਕਰ ਲਈ, ਉਹਦੇ ਨਾਲ ਕਰ ਲਈ, ਉਹਦੇ ਨਾਲ ਕਰ ਲਈ। ਹਾਂ, ਤੇਰੀ ਪਰਸਨਲ ਲਾਈਫ ਦਾ ਚੱਡੇ ਪਾਲੇ ਪਏ ਨੇ। ਪਰਸਨਲ ਲਾਈਫ ਲੈ, ਸ਼ਰਮ ਤਾਂ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ?
ਨਹੀਂ ਹੈਗਾ, ਠੀਕ ਆ। ਰਿਐਲਿਟੀ ਇਹ ਹੈ ਕਿ ਮੇਰੇ ਅਕਾਊਂਟ, ਮੇਰੇ ਚੈਨਲ ਤੇ ਜਿੰਨਾ ਟਾਈਮ ਮੈਂ ਨਹੀਂ ਨਾ ਬੋਲਦੀ, ਓਨਾ ਟਾਈਮ ਜੋ ਵੀ ਹੈ ਮੇਰੇ ਲਈ ਫੇਕ ਹੈ।
ਲੈ ਲੈ। ਮੇਰੇ ਬਾਰੇ ਜੋ ਵੀ ਕਹਿੰਦੀ ਬੋਲ ਰਿਹਾ ਫੇਕ ਆ, ਜਿੰਨਾ ਚਿਰ ਮੈਂ ਆਪਦੇ ਚੈਨਲ ਤੋਂ ਨਹੀਂ ਪਾਉਂਦੀ। ਵੱਡੀ ਤੂੰ ਜੱਗ ਬਾਣੀ ਵਾਲਿਆਂ 'ਚ ਲੱਗੀ ਹੋਈ ਆ ਵੀ ਆਪਦੇ ਚੈਨਲ ਤੋਂ ਪਾਈ। ਉਹ ਤੇਰੀ ਮਾਂ ਨੇ ਕਿਹਾ ਹੈਗਾ ਚੈਨਲ ਤੇ ਆ ਕੇ ਵੀ ਪਿਓ ਦੀ ਡੈਥ ਹੋ ਗਈ ਹੈ, ਉਹ ਵੀ ਫੇਕ ਆ ਕਿ ਹਜੇ ਡੈਡੀ ਹੋਰ ਆ ਤੇਰਾ? ਜਿੰਨਾ ਚਿਰ ਮੈਂ ਨਹੀਂ ਆਪਦੀ ਉਹ ਤੇ ਪਾਉਂਦੀ, ਤੂੰ ਬਣਾਏਗੀ ਵੈਬ ਸੀਰੀਜ਼ ਆ। ਭੈਣ ਦੇਖੀ, ਪਰਸਨਲ ਲਾਈਫ ਤਾਂ ਐ ਕਰਦੀ ਆ ਵੀ ਜਿਵੇਂ ਅੱਜ ਤੱਕ ਪਤਾ ਹੀ ਨਹੀਂ ਲੱਗਾ ਬਹੁਤ ਵੀ ਭਾਈ ਇਹ ਤਾਂ ਜਮਾ ਉਹ ਕੁੜੀ ਆ ਵੀ ਬੀਬੀ ਆ ਭਾਈ, ਠੀਕ ਆ, ਜਮਾ ਬਹੁਤ ਚੁੰਨੀ ਨਹੀਂ ਲਾਹੁੰਦੀ ਸਿਰ ਤੋਂ। ਤੂੰ ਤਾਂ ਸਾਰਾ ਕੁਛ ਲਾਹੀ ਬੈਠੀ ਐ, ਚੁੰਨੀ ਤਾਂ ਛੱਡ ਛੱਡ।
ਤੂੰ ਤਾਂ ਭੈਣ ਜਾਨਵਰਾਂ
ਹਸਬੈਂਡ ਦਾ ਫੇਸ ਰਿਵੀਲ ਕਰੋ। ਦੇਖੋ, ਪਹਿਲਾਂ ਇਹ ਮੈਂ ਰਿਪਲਾਈ ਜ਼ਰੂਰ ਦੇਣਾ ਸੀ ਇਹਨਾਂ ਨੂੰ। ਸਿਸਟਰ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ
ਦੇ ਹਸਬੈਂਡ ਦਾ ਫੇਸ ਰਿਵੀਲ ਕਿਉਂ ਨਹੀਂ ਕਰਦੀ? ਮਾੜਾ ਮੋਟਾ ਦਿਮਾਗ ਲਾ ਲਿਆ ਕਰੋ। ਵੈਸਲੀਨ ਲਾ ਲਾ ਮਾੜੀ ਜਿਹੀ ਹੱਥਾਂ ਤੇ, ਹੱਥ ਪਾਉਣਾ ਪੈ ਸਕਦਾ ਇਹਦੇ ਘਰ ਵਾਲੇ ਨੂੰ। ਮੇਰੇ ਸਾਲ ਦਾ ਲੁੱਚੀਆਂ ਗੱਲਾਂ ਜਿਹੜੀਆਂ ਤੁਸੀਂ ਕਰਦੇ ਹੋ ਨਾ, ਇਹ ਕਦੇ ਚੰਗੀਆਂ ਨਹੀਂ ਹੁੰਦੀਆਂ। ਹਾਂ, ਵੈਸਲੀਨ ਲਾ ਲਈ ਹੱਥਾਂ ਨੂੰ, ਹੁਣ ਕਰ ਦਿਆਂਗਾ। ਹਸਬੈਂਡ ਦਾ ਫੇਸ ਇਹ ਤਾਂ ਨਹੀਂ ਦਿਖਾਉਂਦੀ। ਗੱਲ ਸੁਣੋ ਮੇਰੀ, ਕੱਲ ਨੂੰ ਇਹਦਾ ਰੌਲਾ ਪੈ ਗਿਆ ਹਰਮਨ ਨਾਲ, ਚਲੋ ਆਪਾਂ ਤਾਂ ਦੇਖ ਲਿਆ, ਕੱਲ ਨੂੰ ਇਹਦਾ ਜਦੋਂ ਹਰਮਨ ਨਾਲ ਰੌਲਾ ਪੈ ਗਿਆ ਤਾਂ ਇਹ ਪਤਾ ਕੀ ਕਰੂ? ਉਹਨੂੰ ਸਾਈਡ ਤੇ ਕਰ ਦੂ, ਉਹਦੀ ਥਾਂ ਤੇ ਹੋਰ ਲੈ ਆਊ, ਠੀਕ ਹੈ, ਹੋਰ ਲੈ ਆਊ, ਕਿਉਂਕਿ ਨਾਰਮਲੀ ਗੱਲਾਂ ਨੇ। ਇਹਦੇ ਲਈ ਕੋਈ ਵੱਡੀ ਗੱਲ ਨਹੀਂ, ਠੀਕ ਹੈ ਨਾ? ਮਹਿਕ ਦਾ ਦਿਲ ਤਾਂ ਉਹ ਹੈ ਜਿੱਥੇ ਆਟੋ ਨਹੀਂ ਖੜਦੇ ਹੁੰਦੇ, ਸਾਰੇ ਇਕੱਠੇ ਆ ਕੇ ਖੱਦਾ ਹੀ ਪੈਂਦਾ ਹੁੰਦਾ, ਆ ਜਾਓ ਆ ਜਾਓ ਆ ਜਾਓ, ਲੁਧਿਆਣਾ ਮਲੇਰਕੋਟਲਾ ਗਠਾਲਾ ਪੰਜ ਕਰਿਆ, ਉਹ ਕੰਮ ਹੋਇਆ ਪਿਆ। ਇਹਦਾ ਤਾਂ ਦਿਲ ਉਦਾਂ ਦਾ ਦਿਲ ਹੈ ਇਹਦਾ। ਹੁਣ ਜਦੋਂ ਕੱਲ੍ਹ ਨੂੰ ਹਰਮਨ ਨਾਲ ਰੌਲਾ ਪੈ ਗਿਆ, ਪਤਾ ਕੀ ਕਰੂ? ਉਹਨੂੰ ਸਾਈਡ ਤੇ ਕਰੂ, ਉਹਦੀ ਥਾਂ ਤੇ ਨਾ ਕੋਈ ਹੋਰ ਲਿਆ ਕੇ ਫਿੱਟ ਕਰ ਦੂ, ਤੇ ਫਿੱਟ ਕਰ ਦੂ, ਤੇ ਉਸ ਤੋਂ ਬਾਅਦ ਜਦੋਂ ਫੇਸ ਦਿਖਾਊਗੀ, ਤੁਸੀਂ ਹਰਮਨ ਹਰਮਨ ਕਰੀ ਗਏ, ਇਹ ਤਾਂ ਦੇਖੋ ਆ ਨੇ, ਇਹ ਤਾਂ ਐਂ ਫੁੱਦੂ ਬਣਾਊ ਇਹ। ਇਹਨੂੰ ਆਪ ਨੂੰ ਨਹੀਂ ਪਤਾ ਵੀ ਇਹ ਹਸਬੈਂਡ ਸ਼ੋਅ ਕਰਤਾ, ਕੀ ਪਤਾ ਕਦੋਂ ਮੂਡ ਬਦਲ ਜੇ। ਮਜ਼ਾਕ ਕਰਦੇ ਨੇਗੇ। ਹੋਰ ਵੀ ਬਥੇਰੇ ਲੋਕਾਂ ਦੇ ਵਿਆਹ ਹੋਏ ਨੇ, ਉਹਨਾਂ ਦਾ ਤਾਂ ਕਿਸੇ ਨੇ ਮਜ਼ਾਕ ਕਰਿਆ ਨਹੀਂ। ਇਹ ਤਾਂ ਮਜ਼ਾਕ ਤਾਂ ਹੁੰਦਾ ਹੀ ਰਹਿੰਦੇ ਨੇ, ਮੂੰਹ ਦਿਖਾ ਤੂੰ।
ਆਪਣੇ ਹਸਬੈਂਡ ਦਾ ਫੇਸ ਤਾਂ ਨਹੀਂ ਰਿਵੀਲ ਕਰਦੀ, ਜਿੱਦਾਂ ਕਿ ਗਲਤ ਬੋਲਣਾ ਮੈਨੂੰ ਤਾਂ ਪਹਿਲਾਂ ਵੀ ਯਾਨੀ ਕਿ ਵਿਆਹ
ਦੇ ਹਸਬੈਂਡ ਬਾਰੇ ਮੈਂ ਕਹਿੰਦੀ ਤਾਂ ਨਹੀਂ, ਮੇਰੇ ਕਹਿੰਦੀ ਮੇਰੇ ਹਸਬੈਂਡ ਨੂੰ ਬੁਰਾ ਭਲਾ ਬੋਲਣਗੇ। ਤੇਰੇ ਹਸਬੈਂਡ ਨੇ ਰਿੰਪਲ ਨਾਲ ਗੱਲਾਂ ਕਰੀਆਂ, ਕਿੰਨੇ ਵਾਰ ਤੈਨੂੰ ਗੋਲੀਆਂ ਦਿੱਤੀਆਂ, 3 ਵਾਰ ਤੈਨੂੰ ਗੋਲੀਆਂ ਖਵਾਤੀਆਂ, ਕਿੰਨੇ ਵਾਰੀ ਤੇਰੇ ਨਾਲ ਜੱਫਾ ਲਾਇਆ, ਤੇਰੇ ਨਾਲ ਕੀ ਉਹਨੇ ਕਰਿਆ, ਤਾੜ ਤਾੜ ਉਹਨੇ ਸਾਰਾ ਕੁਝ ਦੱਸਤਾ, ਬੈੱਡ ਤੇ ਸਿੱਟ ਲਈ, ਉੱਥੇ ਸਿੱਟ ਲਈ, ਇੱਥੇ ਬਿਠਾ ਲਈ, ਉੱਥੇ ਲੱਦ ਲਈ। ਹਸਬੈਂਡ ਨੇ ਤਾਂ ਤੇਰਾ ਜਲੂਸ ਕੱਢਤਾ, ਤੂੰ ਕਹਿੰਦੀ ਹਸਬੈਂਡ ਬਾਰੇ ਦੱਸਣਾ ਕੱਖ ਨਹੀਂ। ਹਸਬੈਂਡ ਵੀ ਘੂਸਾ ਮੇਰਾ ਸਾਲਾ, ਜਿਹੜਾ ਹੁਣ ਵੀ ਇੰਨਾ ਕੁਝ ਦੱਸਣ ਤੋਂ ਬਾਅਦ ਵੀ 7-8 ਨਾਲ ਗੱਲ ਦੱਸ। ਹਸਬੈਂਡ ਨੇ ਤਾਂ ਤੇਰੇ ਨੇ ਤੇਰੀ ਐਲਬਮ ਮੂਹਰੇ ਧਰਤੀ, ਤੂੰ ਕਹਿੰਦੀ ਹਸਬੈਂਡ ਨਹੀਂ ਦਿਖਾਉਣਾ। ਨਾ ਦਿਖਾ, ਲੋਕਾਂ ਨੂੰ ਸਾਰਾ ਕੁਝ ਪਤਾ ਵੀ ਕਹੇ ਜੀਆਂ ਤੂੰ। ਹਸਬੈਂਡ ਨਹੀਂ ਦਿਖਾਉਣਾ ਇਹਨੇ, ਲੈ ਉਹੀ ਫੀਲਿੰਗਾਂ ਲਈ ਜਾਂਦੀ ਹੈ ਵੱਡੀ ਨਿਮਰਤ ਖਹਿਰਾ ਦੀ ਜਰਾਬ।
ਬੇਬੀ ਕਬ ਪਲਾਨ ਕਰੋਗੇ? ਦੇਖੋ।
ਬੇਬੀ ਨਹੀਂ ਹਜੇ ਅਸੀਂ ਪਲਾਨ ਕਰਨਾ, ਅੱਜ ਤਾਂ ਹਰਮਨ ਕੱਲਾ। ਕਿਉਂ ਦੋ ਦੋ ਚ ਲੋਕ ਦੇ ਲੈ ਕਹੇ ਜੇ ਸਵਾਲ ਪੁੱਛਦੇ ਨੇ। ਬੇਬੀ ਜਿਵੇਂ ਭੈਣ ਚ ਮਗਰ ਪਿੱਛੋਂ 20 ਤੇ 10 20 20 ਕਿੱਲੇ ਹੁੰਦੇ ਨੇ, ਮਗਰ ਵੀ ਰਿਆਸਤ ਹੁੰਦੀ ਹੈ, ਹੈਂ, ਜਿਵੇਂ ਟਾਟਾ ਵਾਲਿਆਂ ਦਾ ਵੀ ਵੱਡੇ ਨਾ ਵੱਡੇ ਵੱਡੇ ਸਟੋਰ ਸਾਹਮਣੇ ਨੇ, ਵੀ ਕੋਈ ਵਾਰਸ ਤਾਂ ਹੋਣਾ ਚਾਹੀਦਾ। ਜੈ ਹਿੰਦ ਬਾਹੂਬਲੀ। ਬੇਬੀ ਭੈਣ ਦਾ ਖਸਮ, ਬੇਬੀ ਬੇਬੀ ਲਾਇਆ ਇਹਨਾਂ ਨੇ, ਉਹ ਗਾਲਾਂ ਕੱਢੀ ਜਾਂਦਾ।
ਬੇਬੀ ਪੁੱਤੂ, ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ, ਤੁਸੀਂ ਬੇਬੀ ਨਹੀਂ ਕਰ ਸਕਦੇ। ਭੈਣ ਦੀ ਚਰਖਾ ਲੈਣੀ ਲੈ। ਬੇਬੀ ਬਸ ਕਰੋ, ਤੁਹਾਡੇ ਵਰਗੀਆਂ ਫਿਰ ਬੇਬੀਆਂ ਨੂੰ ਪੰਘੂੜਿਆਂ 'ਚ ਧਰੇ ਆਉਂਦੀਆਂ ਨੇ ਜਦੋਂ ਸਾਂਭਦਾ ਨਹੀਂ ਜਵਾਕ। ਰੱਬ ਦਾ ਵਾਸਤਾ, ਜਵਾਕ ਜੰਮਣਾ ਸਾਂਭਣਾ ਬਹੁਤ ਔਖਾ, ਠੀਕ ਹੈ ਨਾ? ਡਾਈਪਰ ਹੀ ਨਹੀਂ ਪੂਰੇ ਹੋਣੇ। ਝਾਕੀ ਜਾਂਦਾ ਜਵਾਕ ਭੈਣ ਕਿਤੇ। ਮੇਰਾ ਸਾਲਿਆਂ ਦਾ ਆਪਦਾ ਰਹਿਣ ਦਾ ਪਤਾ ਨਹੀਂ ਹੈਗਾ। ਬੇਬੀ ਲੈ, ਫੀਲਿੰਗਾਂ ਦੇਖ ਲੈ ਕਿਵੇਂ ਲੈ ਜੇ ਬੇਬੀ ਲੈ, ਬੇਬੀ ਇਹਨੂੰ ਕਰਾ ਬੇਬੀ। ਉਹ ਤਾਂ ਸਾਂਭਲਾ ਜਿਹਨੂੰ ਲੈ ਕੇ।
ਤੁਸੀਂ ਕੰਮ ਕੀ ਕਰਦੇ ਹੋ?
ਮੁੰਡੇ ਖਾਂਦੀ ਐ। ਕੰਮ ਹੋਰ ਇਹਨੇ ਕੀ ਕਰਨਾ? 20,000 10,000 ਉਹ ਤੋਂ ਪਵਾ ਲਿਆ, 10,000 ਉਹ ਤੋਂ ਪਵਾ ਲਿਆ। ਕੰਮ ਤਾਂ ਮੇਰੇ ਖਿਆਲ ਦੇ ਇਹਨੂੰ ਐ ਪੁੱਛਦੇ ਨੇ ਜਿਵੇਂ ਦਾ ਬੜਾ ਭੈਣ ਦੇ ਮੈਸਾਂ ਰੱਖੀਆਂ ਹੋਈਆਂ ਨੇ। ਬੰਦੇ ਖਾਂਦੀ ਐ, ਹਜੇ ਤੱਕ ਨਹੀਂ ਮੋੜੇ ਪੈਸੇ। ਜੇ ਅਸੀਂ ਤੋਂ ਹਿਸਾਬ ਲੈਣ ਆ ਗਏ ਤੇ ਸਾਰੀ ਉਮਰ ਨਹੀਂ ਮੋੜਨੇ ਪੈਸੇ। ਰੋਮੀ ਦੀ ਭੈਣ ਐ, ਪੈਸੇ ਤਾਂ ਖਾਊਗੀ। ਓਏ ਹੋਏ, ਅਸੀਂ ਤਾਂ ਰੋਮੀ ਨੂੰ ਕਹਿੰਦੇ ਰਹਿ ਗਏ। ਕਿੱਡੀ ਕੁ ਗੱਲ ਹੋ ਗਈ, ਭੈਣ ਤੋਂ ਪੈਸੇ ਮੰਗ ਲਏ, ਬਹੁਤ ਵੱਡੀ ਗੱਲ ਹੋ ਗਈ। ਉੱਤੋਂ ਗਾਲਾਂ ਵੀ ਕੱਢੀਆਂ, ਗਾਲਾਂ ਵੀ ਕੱਢੀਆਂ ਕੁੜੀ ਨੂੰ। ਉਹ ਕੁੜੀ ਇਹਨਾਂ ਦਾ ਨਹੀਂ ਬਾ ਕੇਸ ਕਰਦੇ ਬਲ ਕਰ ਬਖਸ਼ਦਾ ਸੀਗਾ, ਚੱਲ ਕਾਹਨੂੰ ਛੱਡ ਪਰੇ, ਕਿਉਂਕਿ ਕੁੜੀ ਉਹ ਤੁਹਾਨੂੰ ਦੱਸਾਂਗੇ ਕਦੇ ਫੇਰ। ਕੰਮ ਕੀ ਕਰਦਾ? ਕੰਮ ਇਹਦਾ ਗੋਰਾ ਟਾਇਲ, ਟਾਈਲਾਂ ਵੇਚਦੀ ਆ ਇਹ। ਕੰਮ ਬੰਦੇ ਖਾਂਦੀ ਆ, ਤੁਹਾਨੂੰ ਪਤਾ ਤਾਂ ਹੈਗਾ ਇਹਨੂੰ ਜਿਹੜੇ ਪੁੱਛਦੇ ਨੇ ਸਵਾਲ ਜਵਾਬ। ਸਲੂਨ ਸਲੂਨ ਇੱਕ ਇਹਨੂੰ ਕੋਈ ਕਰਨਾ ਦਾ, ਹੇ ਡਿਊਡ, ਮੇਰੇ ਕੰਮ ਦੇ ਰਿਲੇਟਡ ਮੈਨੂੰ ਕੁਝ ਵੀ ਨਾ ਬੋਲੋ ਪਲੀਜ਼, ਠੀਕ ਹੈ ਨਾ? ਕਦੇ ਮਹਿ ਮੇਰੇ ਇਹ ਮਹਿ ਪਰੀ ਕਹਤੇ ਮੁਝੇ ਤੇਰੀ।
ਤੇ ਤੁਹਾਡੇ ਹੱਬੀ ਦੀ ਏਜ ਕਿੰਨੀ ਆ?
ਤੁਹਾਡੇ ਹੱਬੀ ਤੇ ਤੁਹਾਡੀ ਏਜ ਕਿੰਨੀ ਆ? ਕਿਹੜਾ ਹੱਬੀ ਪਹਿਲਾਂ ਦੱਸ ਤਾਂ ਦਿਆ ਕਰੋ। ਜਦੋਂ ਸਵਾਲ ਪੁੱਛਦੇ ਹੋ ਤਾਂ ਉਹਨੂੰ ਪੁੱਛਿਆ ਕਰੋ। ਜਮਾ ਨੌਨਸੈਂਸ ਸਵਾਲ ਕਰਦੇ ਹੋ, ਵੈਰੀ ਲੰਡਰ ਸਵਾਲ, ਵੈਰੀ ਲੰਡਰ ਗਲਤੀ। ਉਹਨੂੰ ਪੁੱਛਿਆ ਕਰੋ, ਦੀਦੀ ਜੀ ਤੁਹਾਡੇ ਦੂਜੇ, ਤੀਜੇ, ਚੌਥੇ, ਪੰਜਵੀਂ ਇਹਨਾਂ ਦੀ ਹੱਬੀ ਦੇ ਵਿੱਚੋਂ ਸਭ ਤੋਂ ਛੋਟਾ ਕਿਹਦਾ ਸੀ, ਮਤਲਬ ਸਭ ਤੋਂ ਛੋਟਾ ਕੌਣ ਸੀ? ਤੇ ਹੱਬੀ ਭੈਣ ਦਾ ਲੈ, ਤੁਸੀਂ ਬਹੁਤ ਕਿਊਟ ਹੋ, ਐਦਾਂ ਹੀ ਤੁਹਾਡੀ ਜੋੜੀ ਕਿਊਟ ਹੈ। ਇਹਦਾ ਝੂਠ ਹੈ, ਕਿਊਟ ਨਹੀਂ ਹੈਗੀ ਇਹ, ਬੰਦੇ ਖਾਣੀ। ਆਹ।
ਉਹ ਇਹ ਤਾਂ ਭੈਣ ਦੇ ਸਿਸਟਮ ਮੇਰੇ ਸਾਲੇ ਦੇ ਗੰਦ ਕਿੱਥੇ ਗਿੱਦੜਾਂ ਦਾ ਗੂੰ ਪਹਾੜੀ ਚੜਾਇਆ।
ਦਾ ਕੰਮ ਹੈ, ਮੇਰਾ ਸੋਸ਼ਲ ਮੀਡੀਆ ਦਾ ਕੰਮ ਹੈ, ਹਨਾ? ਤਾਂ ਮੈਂ
ਮੇਰਾ ਸੋਸ਼ਲ ਮੀਡੀਆ ਦਾ ਕੰਮ ਹੈ। ਕੀ ਕਰਦੇ ਸੋਸ਼ਲ ਮੀਡੀਆ ਦਾ ਤੂੰ ਹੈ? ਗਾਹਾਂ ਦੀ ਜਿਵੇਂ ਐਡ ਨਹੀਂ ਲਵਾਉਂਦੀ ਹੁੰਦੀ ਸੋਸ਼ਲ ਮੀਡੀਆ ਤੇ ਵੀ ਸਾਰਾ ਕੰਮ ਇਹੀ ਸਾਂਭਦੀ ਹੈ, ਵੀ ਸਿੱਧੂ ਮੂਸੇਵਾਲੇ ਦੀ ਆਈਡੀ ਵੀ ਇਹਦੇ ਕੋਲ ਹੀ ਚੱਲਦੀ ਹੈ, ਵੀ ਪੋਸਟ ਪਾਉਣੀ ਹੈ ਕਦੋਂ ਨਹੀਂ ਪਾਉਣੀ। ਮੈਂ ਫੈਮਿਲੀ ਰਿਲੇਟਡ ਨਹੀਂ ਕੁਛ, ਸਾਰੀ ਫੈਮਿਲੀ ਤੇ ਤੂੰ ਤਾੜੋ ਤਾੜ ਕਰਾਤੀ ਹੈ। 10-12 ਫੈਮਲੀਆਂ ਖਾ ਕੇ ਮੇਰੀ ਫੈਮਿਲੀ ਵਾਲੇ ਕੁਛ ਨਹੀਂ ਕਹਿ ਸਕਦੀ। ਭੈਣ ਦੀ ਬੜੇ ਮਾਂ ਲੈਣੀ ਲੈ। ਮੈਂ ਕਿਸੇ ਦਾ ਮਾੜਾ ਨਹੀਂ ਕਰ ਸਕਦੀ, ਮਾੜਾ ਤਾਂ ਤੂੰ ਆਪਦੇ ਟੱਬਰ ਦਾ ਕਰਤਾ, ਆਪਦਾ ਪਿਓ ਤੂੰ ਮਰਵਾਤਾ, ਹਜੇ ਤੂੰ ਮਾੜਾ ਨਹੀਂ ਕਰਦੀ ਹੈਗੀ ਹੈ। ਕਿੰਨੇ ਘਰਾਂ ਦੇ ਤੂੰ ਭੈਣਾਂ ਮੁੰਡਿਆਂ ਨਾਲ ਗੱਲ ਕਰ ਕਰਕੇ ਭੈਣ ਦੇ ਖਹਿੜਾ ਛਡਾਉਂਦੇ ਨੇ ਤੇ ਤੂੰ ਉਹ ਖਹਿੜਾ ਵੀ ਇਹ ਤੋਂ ਖਹਿੜਾ ਛਡਾ ਦਾ। ਮੈਂ परी कहते हैं मुझे, जिसकी एक बार चिंबड़ गई मुड़ के लेती नहीं हूं। ਫੈਮਿਲੀ ਰਿਲੇਟਡ ਬਾਰੇ ਨਾ ਬੋਲੋ, ਤੁਹਾਨੂੰ ਪਤਾ ਗਲਤ ਨਿਊਜ਼ਾਂ, ਬਹੁਤ ਗਲਤ ਨਿਊਜ਼ਾਂ ਆਉਂਦੀਆਂ ਨੇ ਤੈਨੂੰ ਬੜੀ। ਤੂੰ ਮਹਾਨ ਹਸਤੀ ਐ, ਗੱਗਾ ਕੱਟ ਕੇ ਮੂਹਰੇ ਲਾ ਲਓ, ਸਾਰਾ ਕੁਝ ਚੇਂਜ ਹੋ ਜਾਊਗਾ। ਘਰ ਵਾਲੇ ਨੂੰ ਨਹੀਂ ਦਿਖਾਉਂਦੀ, ਘਰ ਵਾਲਾ ਮੈਂ ਤੁਹਾਨੂੰ ਦੱਸ ਕੇ ਰਿਹਾ, ਘਰ ਵਾਲਾ ਤਾਂ ਨਹੀਂ ਦਿਖਾਉਂਦੀ ਵੀ ਪਤਾ ਕਦੋਂ ਬਦਲਣਾ ਪੈ ਜੇ, ਮਿੰਟ ਲਾਉਂਦੀ ਐ ਤਾਂ ਭੈਣ ਉਹਨਾਂ ਬੰਦੇ ਕੱਛੇ ਨਹੀਂ ਬਦਲਦਾ ਜਿੰਨੇ ਮੇਰੇ ਖਿਆਲ ਦੀ ਘਰ ਵਾਲੇ ਬਦਲ ਦਿੰਦੀ ਐ। ਤੂੰ ਇਹ ਤੀਏ ਦਿਨ ਫੀਲਿੰਗਾਂ ਕੁੜੀ ਚੋਦੀਆਂ ਐ ਲੋ ਵੀ ਮੈਥੋਂ ਤਾਂ ਉੱਤੇ ਕੋਈ ਹੈ ਹੀ ਨਹੀਂ। ਬੜੇ ਦਿਨਾਂ ਕਹੇ ਮਹਿਕ ਤੇ ਪਾ, ਮਹਿਕ ਤੇ ਪਾ, ਮਹਿਕ ਨੇ।
ਸਕੋ। ਬਾਕੀ ਮੈਰਿਜ ਦੇ ਰਿਲੇਟਿਵ ਬਹੁਤ ਕੁਝ ਆ ਰਿਹਾ ਹੈ ਕਿ ਤੁਹਾਡੀ ਕਿੱਦਾਂ ਮੈਰਿਜ ਹੋਈ, ਚਾਹੇ ਆਪਣਾ
ਮੈਰਿਜ ਰਿਲੇਟਡ ਬੜੇ ਸਵਾਲ ਆ ਰਹੇ ਨੇ। ਤੁਸੀਂ ਕਿੱਦਾਂ ਮੈਰਿਜ ਕਰਾਈ? ਭੱਜ ਕੇ ਮੈਰਿਜ ਕਰਾਈ ਐ, ਮੈਥੋਂ ਪੁੱਛ ਲਓ, ਮੈਂ ਦੱਸ ਦਿੰਨਾ। ਮੈਰਿਜ ਭੱਜ ਕੇ ਵਿਆਹ ਕਰਾਇਆ। ਹਰਮਨ ਦੀ ਮੰਮੀ ਗਈ ਵੀ ਸੀ ਬਿਆਸ ਆਪਦੇ ਛੋਟੇ ਮੁੰਡੇ ਨਾਲ, ਤੇ ਇਹ ਮਗਰ ਚਰਖਾ ਜੋੜੀ ਬੈਠੇ ਸੀ ਤੇ ਉੱਥੋਂ ਇਹ ਭੱਜ ਗਈ। ਠੀਕ ਆ, ਦਾਦੇ ਨੇ ਕਿਹਾ ਸੀ ਵੀ ਕੁੜੀ ਦਾ ਵਿਆਹ ਕਰ ਦੋ ਵੀ ਮੈਂ ਪੈਸੇ ਦੇ ਦਿੰਦਾ, ਤੇ ਇਹਦੇ ਡੈਡੀ ਨੇ ਮੰਨੀ ਨਹੀਂ ਗੱਲ, ਉਹਨੇ ਯਕੀਨ ਨਹੀਂ ਮੰਨਿਆ। ਦਾਦੇ ਨੇ ਇਹਦੇ ਡੈਡੀ ਦੇ ਉਹ ਕਰਤਾ ਠਾ ਠੂ ਠੂ ਕਰਤਾ, ਤੇ ਇੰਟਰਵਿਊ 'ਚ ਜਾ ਕੇ ਇੱਕ ਛੋਟੀ ਜਿਹੀ ਗਲਤੀ, ਮੈਨੂੰ ਹਜੇ ਤੱਕ ਪਛਤਾਵਾ ਹੁੰਦਾ, ਉਹ ਬੰਦੇ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ। ਉਦੋਂ ਬਾਅਦ ਚ 8-9 ਹਾਦਸੇ ਹੋਰ ਹੋ ਗਏ ਜਿਹੜੇ ਕਹਿੰਦੇ ਹੁੰਦੇ ਆ ਮੇਰੀ ਜ਼ਿੰਦਗੀ 'ਚ ਇੱਕ ਹਾਦਸਾ ਹੋਇਆ, ਮੈਂ ਪਬਲਿਕ ਮੈਂ ਨਿਊਜ਼ ਤੇ ਦੱਸਣਾ ਚਾਹੁੰਦੀ ਹਾਂ, ਮੈਨੂੰ ਇੰਨੇ ਗੰਦੇ ਸ਼ਬਦ ਦੀ ਸ਼ਰਧਾਂਜਲੀ ਦਿੱਤੀ ਰਿੰਪਲ ਨੇ ਤੇ ਜੱਸ ਨੇ। ਭੱਜ ਕੇ ਵਿਆਹ ਕਰਾਇਆ, ਮੈਂ ਦੱਸ ਦਿੰਨਾ। ਵਿਆਹ ਇਹਦਾ ਬੜਾ ਸੌਰਵ ਜੋਸ਼ੀ ਵਾਂਗੂ ਹੋਇਆ ਨਾ ਉੱਥੇ ਝੀਲ ਦੇ ਕੰਢੇ, ਇਹਦਾ ਚਿੱਤਰਾਂ ਦੇ ਲਾਊ ਡੰਡੇ। ਹਾਂਜੀ, ਕਿੱਦਾਂ ਲੱਗੀ ਅੱਜ ਦੀ ਫਿਰ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ। ਤੇ ਬਾਕੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੈਨੂੰ ਜਨਮ ਦਿਨ ਵਿਸ਼ ਕੀਤੀਆਂ। ਤੇ ਠੀਕ ਹੈ, 10-10 ਹਜ਼ਾਰ ਦੀਆਂ ਤਾਂ ਸਾਨੂੰ ਸੁਪਰ ਚੈਟ ਆ ਜਾਂਦੀਆਂ ਨੇ। ਤੇ ਬਾਕੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਠੀਕ ਆ, ਮੇਰੇ 90,000 ਸਬਸਕ੍ਰਾਈਬਰ, ਕਦੇ ਇੰਨਾ ਸੋਚਿਆ ਨਹੀਂ ਸੀ ਵੀ ਤੁਸੀਂ ਇੰਨਾ ਪਿਆਰ ਦਓਗੇ। ਠੀਕ ਹੈ, ਵੀ ਮੈਨੂੰ ਦੇਖਣ ਵਾਲੇ ਇੰਨੇ, ਮਤਲਬ ਜੇ 30-40 ਹਜ਼ਾਰ ਬੰਦਾ ਵੀ ਦੇਖਦਾ ਤਾਂ ਖੁਸ਼ੀ ਹੁੰਦੀ ਹੈ ਵੀ ਤੈਨੂੰ ਕੋਈ ਦੇਖ ਰਿਹਾ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਠੀਕ ਹੈ। ਬਾਕੀ ਰਿੰਪਲ ਉਹ ਭਾਈ ਹੈ ਆਪਣਾ, ਉਹ ਕੋਈ ਚੱਕਰ ਨਹੀਂ ਹੈਗਾ, ਕੋਈ ਵਿੱਚ ਬੋਲੀ ਜਾਂਦਾ ਵੀ ਤੈਨੂੰ ਐਂ ਬੋਲਦਾ, ਕੋਈ ਚੱਕਰ ਨਹੀਂ, ਸਾਡੀਆਂ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਨੇ, don't worry, ਠੀਕ ਹੈ। ਤੇ ਬਾਕੀ ਸਾਰਿਆਂ ਦਾ ਧੰਨਵਾਦ ਤੇ ਜਲਦੀ ਆਪਾਂ ਸਾਰਿਆਂ ਨੂੰ ਪਾਰਟੀ ਦੇਵਾਂਗੇ। ਜਿਹੜੇ ਜਿਹੜੇ ਮੈਨੂੰ ਵਿਸ਼ ਕਰੀ ਜਾਂਦੇ ਨੇ ਤੇ ਉਹਨਾਂ ਨੂੰ ਮੈਂ ਇੱਕ ਇੱਕ ਲੱਡੂ ਦੀ ਫੋਟੋ ਭੇਜੂੰਗਾ ਤੇ ਥੋੜ੍ਹਾ ਥੋੜ੍ਹਾ ਖਾ ਲਿਓ, ਚਲੋ ਪਿਆਰ ਹੀ ਹੁੰਦਾ ਗਾ। ਤੇ ਬਾਕੀ ਸਾਰਿਆਂ ਨੂੰ ਲਵ ਜੂਗਾ, ਧਿਆਨ ਰੱਖੋ ਆਪਦਾ, ਖੁਸ਼ ਰਹੋ ਹਮੇਸ਼ਾ। ਸਾਰਿਆਂ ਦਾ ਫਿਰ ਤੋਂ ਧੰਨਵਾਦ। ਕੋਈ ਵੀ ਗੁੱਸਾ ਨਾ ਕਰੇ ਜੇ ਕੋਈ ਰਹਿ ਜਾਊਗਾ, ਮੈਂ ਕੋਸ਼ਿਸ਼ ਕਰੂੰਗਾ ਕਿ ਸਾਰਿਆਂ ਦਾ ਮੈਂ ਰਿਪਲਾਈ ਕਰਾਂ, ਇੱਥੇ ਵੀ ਕਰੂੰਗਾ, ਕਮੈਂਟਾਂ 'ਚ ਵੀ, ਠੀਕ ਹੈ। ਤੇ ਬਾਕੀ ਸਾਰਿਆਂ ਨੂੰ ਲਵ you. ਕਤੀ ਜ਼ਹਿਰ ਕਹਤੇ ਹੈਂ ਮੁਝੇ ਮਹਿਕ ਪਰੀ ਬੁਲਾ ਕੇ ਸੁਣ ਲਾ ਲੈ।